ਦਲਜੀਤ ਸਿੰਘ ਜੀ, ਜਿੱਦਾਂ ਹੀ Canada ਦੇ ਪ੍ਰਾਈਮ ਮਿਨਿਸਟਰ ਵੱਲੋਂ ਭਾਰਤ ਦੇ ਪ੍ਰਾਈਮ ਮਿਨਿਸਟਰ ਨਰਿੰਦਰ Modi ਨੂੰ ਸੱਦਾ ਦਿੱਤਾ ਜਾਂਦਾ ਹੈ G7 ਸੰਮੇਲਨ ਦਾ, ਉਸੇ ਦੌਰਾਨ ਹੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਕਿ ਜਿਸ ਤਰੀਕੇ ਦੇ ਨਾਲ ਹਰਦੀਪ ਸਿੰਘ ਨਿੱਜਰ ਟਾਰਗੇਟ ਤੇ ਸੀਗੇ, ਉਸੇ ਤਰੀਕੇ ਨਾਲ ਐਨਡੀਪੀ ਦੇ ਸਾਬਕਾ ਲੀਡਰ Jagmeet Singh ਵੀ ਟਾਰਗੇਟ ਤੇ ਸੀਗੇ। ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ? ਹੁਣ Modi ਸਾਹਿਬ ਨੇ Canada ਪਹੁੰਚਣਾ ਹੈ, ਪਰ ਇਸੇ ਦੌਰਾਨ ਹੀ ਉੱਥੇ ਸਿੱਖ ਸੰਗਤਾਂ ਦੇ ਵੱਲੋਂ Canada ਦੀ ਪਾਰਲੀਮੈਂਟ ਦੇ ਬਾਹਰ ਕਾਫੀ ਤਿੱਖਾ ਵਿਰੋਧ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਤੁਸੀਂ?
ਜੀ ਬਿਲਕੁਲ ਬਿਲਕੁਲ, ਉਹਨਾਂ ਦਿਨਾਂ ਦੇ ਵਿੱਚ ਹੀ ਖਬਰ ਨਿਕਲ ਕੇ ਆ ਜਾਣੀ। ਗਲੋਬਲ ਨਿਊਜ਼ ਵੱਲੋਂ ਇਹ ਖਬਰ ਨਸ਼ਰ ਕੀਤੀ ਗਈ ਹੈ ਕਿ Jagmeet Singh, ਜੋ ਐਨਡੀਪੀ ਦੇ ਸਾਬਕਾ ਲੀਡਰ ਤੇ ਇੱਕ ਪ੍ਰੋਮੀਨੈਂਟ ਸਿੱਖ ਮੰਨੇ ਜਾਂਦੇ ਨੇ Canada ਦੇ ਵਿੱਚ ਤੇ ਦੁਨੀਆ ਭਰ ਦੇ ਵਿੱਚ ਉਹਨਾਂ ਦਾ ਨਾਮ ਹੈ, ਕਿਉਂਕਿ ਇਕਲੌਤੇ ਐਸੇ ਸਿੱਖ ਲੀਡਰ ਸੀ ਜਿਹੜੇ ਇੰਨੇ ਮਕਬੂਲ ਹੋਏ ਤੇ ਇੱਕ ਰਾਜਨੀਤਿਕ ਪਾਰਟੀ ਜੋ ਕਿਸੇ ਗੈਰ ਮੁਲਕ ਦੀ ਹੋਵੇ, ਇਹ ਮਤਲਬ ਮੇਰੇ ਕਹਿਣ ਦਾ ਕਿ ਭਾਰਤ ਤੋਂ ਬਾਹਰ ਕਿਸੇ ਵੱਡੀ ਪਾਰਟੀ ਦੇ ਉਹ ਲੀਡਰ ਬਣੇ ਹੋਣ। ਸੋ ਇਸ ਕਰਕੇ ਉਹਨਾਂ ਦੀ ਜਿਹੜੀ ਹੈ ਬਹੁਤ ਚੜ੍ਹਾਈ ਸੀ ਬੜੀ, ਹੁਣ ਵੀ ਹੈ। ਸੋ ਉਹ ਪ੍ਰੋਮੀਨੈਂਟ ਸਿੱਖ ਮੰਨੇ ਜਾਂਦੇ ਨੇ ਤੇ 1984 ਦੇ ਵਿੱਚ ਹੋਏ ਜੈਨੋਸਾਈਡ ਦੀ ਗੱਲ ਅਕਸਰ ਉਹ ਕਰਦੇ ਰਹਿੰਦੇ ਆ। ਸੋ ਉਹਨਾਂ ਦੇ ਉੱਤੇ ਅੱਖ ਰੱਖੀ ਜਾ ਰਹੀ ਸੀ। ਇਹ ਖਬਰ ਜਿਹੜੀ ਹੈ ਹੁਣ ਨਸ਼ਰ ਹੋਈ ਹੈ ਕਿ ਉਹ ਕਿੱਥੇ ਜਾਂਦੇ ਨੇ, ਕਿੱਥੇ ਰਹਿੰਦੇ ਨੇ, ਕਿੰਨੇ ਵਜੇ ਘਰੋਂ ਨਿਕਲਦੇ ਆ, ਫੈਮਿਲੀ ਕਿੱਥੇ ਜਾਂਦੀ ਹੈ, ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਹੈ, ਉਹਨਾਂ ਦੀਆਂ ਦੋ ਬੱਚੀਆਂ ਨੇ, ਜਾਂ ਫਿਰ ਕਹੀਏ ਵੀ ਬਜ਼ੁਰਗ ਮਾਪੇ ਵੀ ਹੋਣਗੇ। ਸੋ ਉਹ ਸਾਰਿਆਂ ਦੇ ਉੱਤੇ ਅੱਖ ਰੱਖੀ ਜਾ ਰਹੀ ਸੀ। ਇਸ ਦਾ ਮਤਲਬ ਹੈ ਕਿ ਆਉਂਦੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ Jagmeet Singh ਵੀ ਟਾਰਗੇਟ ਦੇ ਉੱਤੇ ਸੀ। ਸੋ ਇਹ ਗੱਲ ਕਿਤੇ ਵੀ ਲੁਕੀ ਛੁਪੀ ਨਹੀਂ ਹੋਈ। ਨਾਲੋਂ ਨਾਲ ਇੱਕ ਵੱਡੀ ਤੁਹਾਨੂੰ ਗੱਲ ਦੱਸ ਦਵਾਂ ਕਿ ਇਸ ਦੇ ਇਲਜ਼ਾਮ ਜਿਹੜੇ ਕਹਿ ਲਈਏ ਵੀ ਜਾਂ ਜੋ ਉਹ ਗਲੋਬਲ ਨਿਊਜ਼ ਦੇ ਵਿੱਚ ਆਇਆ ਕਿ Lawrence Bishnoi ਗੈਂਗ ਦੇ ਬੰਦੇ ਹੀ ਜਿਹੜਾ ਹੈ ਉਹ ਇਹ ਕੰਮ ਕਰ ਰਹੇ ਸੀ। ਤੁਸੀਂ ਦੇਖੋ ਵੀ Canada ਦੇ ਵਿੱਚ ਇਹ ਨਹੀਂ ਹੈ ਕਿ ਭਾਈ ਹਰਦੀਪ ਸਿੰਘ ਨਿੱਜਰ ਦਾ ਹੀ ਕਤਲ ਹੋਇਆ ਤੇ ਉਸ ਤੋਂ ਬਾਅਦ ਜਿਵੇਂ ਕਹਿ ਲਈਏ ਵੀ ਆਰਸੀਐਮਪੀ ਜਾਂ ਉੱਥੋਂ ਦੀ ਸੀਸਸ ਹੈਗੀ ਹੈ ਚੁਕੰਨੀ ਹੋ ਗਈ ਤੇ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਇੰਨਾ ਟਾਈਟ ਕਰ ਦਿੱਤਾ ਕੰਮ ਕਿ ਕੋਈ ਕਤਲ ਨਹੀਂ ਹੋਇਆ। ਕਤਲ ਲਗਾਤਾਰ ਹੋ ਰਹੇ ਨੇ। ਹੁਣ ਤਾਂ ਹਿੰਦੂ ਮੰਦਰਾਂ ਦੇ ਪੁਜਾਰੀਆਂ ਤੱਕ ਦੇ ਘਰਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ। ਹਰਜੀਤ ਸਿੰਘ ਢੱਡਾ ਨਾਮ ਦਾ ਇੱਕ ਸਿੱਖ ਨੌਜਵਾਨ ਪਿਛਲੇ ਦਿਨੀ ਮਾਰਿਆ ਗਿਆ। ਇੱਕ ਹਿੰਦੂ ਜੈਂਟਲਮੈਨ ਜਿਹੜਾ ਹੈਗਾ ਉਹਦਾ ਵੀ ਕਤਲ ਹੋ ਗਿਆ। ਸੋ ਇਹ ਕੰਟੀਨਿਊਸਲੀ ਜਿਹੜਾ ਹੈਗਾ ਉਹ ਚੱਲਦਾ ਆ ਰਿਹਾ ਤੇ ਇਹ ਸਿੱਧੇ ਸਿੱਧੇ ਤੌਰ ਤੇ ਆਪਾਂ ਕਹੀਏ ਵੀ ਇਹ ਪਿੱਛੇ Lawrence Bishnoi ਹੈ ਤੇ Lawrence Bishnoi ਤੋਂ ਪਿੱਛੇ ਕੌਣ ਕੰਮ ਕਰ ਰਿਹਾ, ਇਹ ਤਾਂ ਤੁਸੀਂ ਸਮਝ ਸਕਦੇ ਹੋ। ਸੋ ਇਸ ਨੂੰ ਲੈ ਕੇ ਹੁਣ ਇਹ ਗੱਲ ਦੇਖਣ 'ਚ ਆ ਰਹੀ ਹੈ ਵੀ ਜਦੋਂ ਇੱਕ ਪਾਸੇ ਇਹ ਚਰਚਾ ਛਿੜੀ ਹੋਈ ਹੈ ਕਿ ਨਰਿੰਦਰ Modi ਹੋਰੀ G7 ਦਾ ਹਿੱਸਾ ਬਣਨ ਜਾ ਰਹੇ ਆ, ਉਸੇ ਵੇਲੇ ਜਿਹੜੀਆਂ ਖਬਰਾਂ ਹੈਗੀਆਂ ਉਹ ਆ ਜਾਣੀਆਂ, ਔਰ ਉਸੇ ਟਾਈਮ ਦੇ ਉੱਤੇ ਇਹ ਖਬਰਾਂ ਆ ਜਾਣੀਆਂ ਕਿ ਭਾਈ ਇਹ Jagmeet Singh ਜੋ ਐਨਡੀਪੀ ਦੇ ਲੀਡਰ ਹੈਗੇ ਉਹ ਟਾਰਗੇਟ ਤੇ ਨੇ। ਉਤੋਂ ਦੂਜੀ ਗੱਲ ਜਿਹੜੀ ਹੈ, ਜਿਹੜੇ ਪ੍ਰੋਟੈਸਟਰਸ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਉਹ ਪ੍ਰੋਟੈਸਟ ਕਰਨ ਪਹੁੰਚੇ ਹੋਏ ਆ, ਅਮਰੀਕਾ ਤੋਂ ਆ ਰਹੇ ਆ, ਯੂਕੇ ਤੋਂ ਆ ਰਹੇ ਆ ਜਾਂ Canada ਦੇ ਵੱਖ-ਵੱਖ ਸ਼ਹਿਰਾਂ ਤੋਂ ਆ ਰਹੇ ਆ। ਸੋ ਮੈਂ ਕਿਤੇ ਨਾ ਕਿਤੇ ਇਹ ਸਮਝ ਰਿਹਾ ਵੀ Canada ਦੀ ਕਿਤੇ ਇਹ ਚਾਲ ਤਾਂ ਨਹੀਂ ਕਿ ਨਰਿੰਦਰ Modi ਹੋਰਾਂ ਨੂੰ ਬੁਲਾਇਆ ਜ਼ਰੂਰ ਜਾਵੇ ਤੇ ਉਹਨਾਂ ਨੂੰ ਇੱਕ ਵਾਰ ਫਿਰ ਐਕਸਪੋਜ਼ ਕਰਨ ਦਾ ਜਿਹੜਾ ਹੈਗਾ ਉਹਨਾਂ ਨੂੰ ਮੌਕਾ ਮਿਲ ਜੇ, ਯਾਨੀ ਕਿ ਇੱਕ ਖਬਰ ਨੂੰ ਹਾਈਲਾਈਟ ਕਰਨਾ। ਕਿਤੇ ਇਹ ਜਿਹੜੀਆਂ ਕੈਨੇਡੀਅਨ ਏਜੰਸੀਆਂ ਨੇ ਉਹ ਇਹ ਤਾਂ ਨਹੀਂ ਚਾਹੁੰਦੀਆਂ ਵੀ ਨਰਿੰਦਰ Modi ਹੋਰੀ ਉੱਥੇ ਬੁਲਾਏ ਜਾਣ, ਫਿਰ ਪ੍ਰੋਟੈਸਟਰਸ ਨੂੰ ਜਿਹੜੀ ਹੈਗੀ ਹੱਲਾਸ਼ੇਰੀ ਦਿੱਤੀ ਜਾਵੇ ਤਾਂ ਕਿ ਪੂਰਾ ਪ੍ਰੋਟੈਸਟ ਹੋਵੇ ਉਹਨਾਂ ਦੇ ਖਿਲਾਫ ਤੇ ਨਰਿੰਦਰ Modi ਇੱਕ ਵਾਰ ਫਿਰ ਜਿਹੜਾ ਸੁਰਖੀਆਂ ਦੇ ਵਿੱਚ ਆ ਜਾਣ ਤੇ ਜੋ ਰਹਿੰਦਾ ਵੀ ਉਹਨਾਂ ਦੇ ਉੱਤੇ ਇਲਜ਼ਾਮ ਜਾਂ ਹੋਰ ਜਿਹੜੀਆਂ ਗੱਲਾਂ ਨੇ ਉਹ ਵੀ ਨਿਕਲ ਕੇ ਆ ਜਾਣ। ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਕੋਈ ਦੇਸ਼ ਜਿਹੜਾ ਹੈ ਜਿਸ ਦੇਸ਼ ਦੇ ਵਿੱਚ ਲਗਾਤਾਰ ਕਤਲ ਹੋ ਰਹੇ ਹੋਣ ਤੇ ਫੋਰਨ ਦੀਆਂ ਗੈਂਗਸ ਜਿਹੜੀਆਂ ਉਹਦੇ ਵਿੱਚ ਇਨਵੋਲਵ ਹੋਣ ਤੇ ਜਿਨ੍ਹਾਂ ਦੇ ਇੱਕ ਪ੍ਰਾਈਮ ਮਿਨਿਸਟਰ ਪਾਰਲੀਮੈਂਟ 'ਚ ਖੜ ਕੇ ਕਹਿੰਦੇ ਹੋਣ ਕਿ ਸਾਡੇ ਕੋਲ ਸਬੂਤ ਹੈਗੇ ਨੇ, ਸੋ ਉਹ ਮੁਲਕ ਜਿਹੜਾ ਹੈਗਾ ਉਹ ਸੱਦ ਰਿਹਾ ਹੋਵੇ ਤੁਹਾਨੂੰ ਹੀ, ਮਤਲਬ ਕਿ ਤੁਹਾਡੇ ਤੇ ਇਲਜ਼ਾਮ ਲੱਗੇ ਤੇ ਤੁਹਾਨੂੰ ਹੀ ਸੱਦ ਰਿਹਾ ਹੋਵੇ। ਸੋ ਇਹ ਕਿਤੇ ਨਾ ਕਿਤੇ ਪ੍ਰੋਟੈਸਟਰਸ ਦੇ ਨਾਲ ਜਾਂ ਉਹ ਜਿਹੜੇ ਹਰਜੀਤ ਸਿੰਘ ਨਿੱਜਰ ਦੇ ਜਿਹੜੇ ਸਮਰਥਕ ਨੇ ਉਹਨਾਂ ਦੇ ਨਾਲ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ Canada ਸਰਕਾਰ ਮਿਲ ਚੁੱਕੀ ਹੈ ਉਹਨਾਂ ਦੇ ਨਾਲ ਅੰਦਰ ਖਾਤੇ, ਜਾਂ ਇਹ ਵੀ ਨਹੀਂ ਕਹਿ ਸਕਦੇ ਮਿਲ ਚੁੱਕੀ ਹੈ ਭਈ ਉਹ ਚਾਹੁੰਦੇ ਹੋਣ ਵੀ ਇਹਨਾਂ ਨੇ ਤਾਂ ਪ੍ਰੋਟੈਸਟ ਕਰਨਾ ਹੀ ਕਰਨਾ ਹੈ, ਅਸੀਂ ਆਪਣਾ ਕੰਮ ਕਰੀਏ। ਮਤਲਬ ਕਿ ਕਿਤੇ ਨਾ ਕਿਤੇ ਗੇਮ ਘੁਮਾ ਕੇ ਤੇ ਨਰਿੰਦਰ Modi ਹੋਰਾਂ ਨੂੰ ਇੱਕ ਵਾਰ ਫੇਰ ਪੂਰੀ ਦੁਨੀਆ ਦੇ ਵਿੱਚ ਐਕਸਪੋਜ਼ ਕਰਨਾ ਜਿਹੜਾ ਹੈਗਾ, ਮੈਨੂੰ ਇਹ ਨਜ਼ਰ ਆਉਂਦਾ ਵੀ ਕੁਝ ਇਸ ਤਰ੍ਹਾਂ ਦੀ ਸਕੀਮ ਜਿਹੜੀ ਹੈ ਉਹ ਲੱਗਦੀ Canada ਸਰਕਾਰ ਦੀ। ਐਨਡੀਪੀ ਦੇ ਲੀਡਰ ਨੇ ਦੇਖੋ ਉਹ ਵਿਰੋਧ ਕਰ ਰਹੇ ਨੇ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਖੜ ਕੇ ਵੀ ਕਹਿ ਦਿੱਤੀ ਇਹ ਗੱਲ ਕਿ ਭਾਈ ਤੁਸੀਂ ਸੱਦ ਰਹੇ ਹੋ ਉਹਨਾਂ ਨੂੰ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਆ। ਤੇ ਹੋਰ ਵੀ ਪਾਰਟੀਆਂ, ਹੋਰ ਵੀ ਐਮਪੀ ਸੁੱਖ ਧਾਲੀਵਾਲ ਨੇ ਜਿਹੜੇ ਲਿਬਰਲ ਪਾਰਟੀ ਦੇ ਨੇ, ਮਾਰਕ ਕਾਰਨੇ ਦੀ ਪਾਰਟੀ ਦੇ ਜਿਹੜੇ ਬੰਦੇ ਨੇ, ਸੋ ਉਹਨਾਂ ਨੇ ਵੀ ਵਿਰੋਧ ਕਰ ਦਿੱਤਾ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਨਰਿੰਦਰ Modi ਹੋਰੀ ਇੱਥੇ ਆਉਂਦੇ ਆ ਤੇ ਅਸੀਂ ਪ੍ਰੋਟੈਸਟਰਸ ਦੇ ਨਾਲ ਖੜਾਂਗੇ। ਤੇ ਨਾਲੋਂ ਨਾਲ ਹੀ ਕੈਨੇਡੀਅਨ ਮੀਡੀਆ ਜਿਹੜਾ ਹੈ ਉਹ ਸਰਗਰਮ ਹੋ ਗਿਆ। ਤੁਸੀਂ ਦੇਖੋ ਉਹ ਸਰਗਰਮ ਹੋ ਗਿਆ, ਉਹ ਨਿਊਜ਼ ਜਿਹੜੀਆਂ ਹੈਗੀਆਂ ਨਰਿੰਦਰ Modi ਹੋਰਾਂ ਦੇ ਉੱਪਰ ਦੇਣੀਆਂ ਸ਼ੁਰੂ ਕਰ ਦਿੱਤੀਆਂ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਤੂਲ ਦਿੱਤੀ ਜਾ ਰਹੀ ਦੁਬਾਰਾ ਜਿਹੜਾ ਹੈਗਾ ਇੱਕ ਵਾਰ ਫਿਰ ਨਰਿੰਦਰ Modi ਜਾਂ ਬੀਜੇਪੀ ਜੋ ਏਜੰਸੀ ਨੈਟਵਰਕ ਹੈਗਾ, ਜੋ ਜੋ ਵੀ ਇਹਨਾਂ ਵੱਲੋਂ ਕੀਤਾ ਗਿਆ, ਜੋ ਇਲਜ਼ਾਮ ਇਹਨਾਂ ਦੇ ਉੱਤੇ ਲੱਗਦੇ ਆ, ਉਹ ਦੁਬਾਰਾ ਇੱਕ ਵਾਰ ਜਿਹੜਾ ਸੁਰਖੀਆਂ ਦੇ ਵਿੱਚ ਲਿਆਉਣ ਦੇ ਲਈ, G7 ਦੇ ਬਾਕੀ ਮੁਲਕਾਂ ਨੂੰ ਦੱਸਣ ਦੇ ਲਈ ਕਿ ਲਓ ਭਾਈ, ਕਿਉਂਕਿ ਹੁਣ ਦੇਖੋ ਨਾ ਉੱਥੇ ਹੋਰ ਵੀ ਲੋਕ ਆਉਣੇ, ਜਰਮਨੀ, ਫਰਾਂਸ, UK ਦੇ ਨੁਮਾਇੰਦੇ ਆਉਣਗੇ, ਹੋਰ ਸਾਊਦੀ ਅਰਬ ਦਾ ਵੀ ਰਾਜਾ ਆ ਰਿਹਾ ਹੈ, ਤੇ ਉਹ ਸਾਰਿਆਂ ਦੇ ਸਾਹਮਣੇ ਜਦੋਂ ਇੱਕ ਲੀਡਰ ਦੇ ਖਿਲਾਫ ਪ੍ਰੋਟੈਸਟ ਹੋ ਰਹੇ ਹੋਣਗੇ, 5000 ਲੋਕ, 5000 ਗੱਡੀਆਂ ਪ੍ਰੋਟੈਸਟ ਕਰ ਰਹੀਆਂ ਹੋਣਗੀਆਂ, ਤਾਂ ਫਿਰ ਦੇਖੋ ਉੱਥੇ ਹਾਲਤ ਕੀ ਬਣੇਗੀ। ਬਾਕੀਆਂ ਦੇ ਖਿਲਾਫ ਨਹੀਂ ਹੋ ਰਹੇ ਹੋਣੇ, ਸਿਰਫ ਨਰਿੰਦਰ Modi ਹੋਰਾਂ ਦੇ ਖਿਲਾਫ ਲੋਕੀ ਝੰਡੇ ਲੈ ਕੇ ਖੜੇ ਹੋਣਗੇ। ਸੋ ਉਹ ਫਿਰ ਇੱਕ ਜਿਹੜਾ ਦੁਨੀਆ ਦੇ ਵਿੱਚ ਮੈਸੇਜ ਜਾਣਾ ਹੈ। ਸੋ ਮੈਨੂੰ ਕਿਤੇ ਨਾ ਕਿਤੇ ਲੱਗ ਰਿਹਾ ਵੀ ਇਹ ਗੱਲਬਾਤ ਜਿਹੜੀ ਹੈਗੀ ਹੈ ਉਹ ਇਸ ਤਰੀਕੇ ਦੇ ਨਾਲ ਚਲਾਈ ਜਾ ਰਹੀ ਹੈ ਜੀ।
ਦਲਜੀਤ ਸਿੰਘ, ਦੇਖਿਆ ਜਾਵੇ ਤਾਂ ਜਿੱਥੇ ਇੱਕ ਪਾਸੇ Canada ਦੇ ਪ੍ਰਾਈਮ ਮਿਨਿਸਟਰ ਵੱਲੋਂ ਨਰਿੰਦਰ Modi ਨੂੰ ਸੱਦਾ ਤਾਂ ਭੇਜ ਦਿੱਤਾ ਗਿਆ, ਪਰ ਉਹਨਾਂ ਦਾ ਦੇਸ਼ ਵਿੱਚ ਹੁਣ ਕਹਿ ਲਓ ਕਿ ਲੋਕਾਂ ਦੇ ਵੱਲੋਂ ਅਤੇ ਮੀਡੀਆ ਦੇ ਵੱਲੋਂ ਹੀ ਕਾਫੀ ਇਸ ਚੀਜ਼ ਦਾ ਕ੍ਰਿਟਿਸਾਈਜ਼ ਕੀਤਾ ਜਾ ਰਿਹਾ ਹੈ। ਕਿਵੇਂ ਦੇਖਦੇ ਹੋ ਆਪਣੇ ਦੇਸ਼ ਨੂੰ ਉਹ ਕਿਵੇਂ ਸੰਭਾਲਣਗੇ ਜੋ ਉਹਨਾਂ ਦਾ ਕ੍ਰਿਟਿਸਾਈਜ਼ ਇਸ ਫੈਸਲੇ ਨੂੰ ਲੈ ਕੇ ਹੋ ਰਿਹਾ ਹੈ?
ਬਿਲਕੁਲ ਬਿਲਕੁਲ, ਉੱਥੇ ਦੇ ਜਿਹੜੇ ਪ੍ਰੋਟੈਸਟ ਕਰਨ ਵਾਲੇ ਨੇ ਜਾਂ ਜਿਹੜੇ ਕਹਿ ਲਈਏ ਵੀ ਜਿਹੜੇ ਆਜ਼ਾਦੀ ਪਸੰਦ ਲੋਕ ਨੇ ਜਾਂ ਹੋਰ ਜਿਹੜੇ ਕੈਨੇਡੀਅਨ ਨੇ ਉੱਥੋਂ ਦੇ ਜਿਹੜੇ ਆ ਨਾ, ਉਹ ਵੀ ਇਹ ਗੱਲ ਕਰ ਰਹੇ ਆ ਕਿ ਭਾਈ ਸਾਡੇ ਦੇਸ਼ ਦੀ ਸੋਵਰਨਟੀ ਪਹਿਲਾਂ ਹੈ ਕਿ ਜਾਂ ਫਿਰ ਡੀਲਾਂ ਪਹਿਲਾਂ ਨੇ। ਉਹ ਮਾਰਕ ਕਾਰਨੀ ਹੋਰਾਂ ਨੂੰ ਸਵਾਲ ਪੁੱਛ ਰਹੇ ਨੇ ਕਿ ਅੱਜ ਦਾ ਪ੍ਰਧਾਨ ਮੰਤਰੀ ਜਿਹੜਾ ਹੈ ਸਾਡਾ, ਉਹ ਪਹਿਲਾਂ ਡੀਲਾਂ ਨੂੰ ਰੱਖ ਲਿਆ ਕਿ ਰੱਖ ਰਿਹਾ ਹੈ ਜਾਂ ਫਿਰ ਜਿਹੜੀ ਸੋਵਰਨਟੀ ਹੈਗੀ ਹੈ, ਜੇਕਰ ਸੋਵਰਨਟੀ ਤੇ ਹਮਲਾ ਹੋਇਆ ਤੇ ਉਹਨੂੰ ਪਹਿਲ ਦੇ ਆਧਾਰ ਤੇ ਲੈਣਾ ਚਾਹੀਦਾ। ਜੇਕਰ ਇਹ ਵੀ ਗੱਲ ਹੈ ਨਾ ਵੀ ਅੱਜ ਜੇਕਰ ਮੰਨ ਲਓ ਵੀ ਨਰਿੰਦਰ Modi ਹੋਰਾਂ ਨੂੰ ਸੱਦਿਆ ਜਾਂਦਾ ਹੈ, ਤਾਂ Canada ਦੇ ਵਿੱਚ ਤਾਂ ਹੋਰ ਮੁਲਕ ਵੀ ਹੈਗੇ ਨੇ ਜਿਹੜੇ ਟਰਾਂਸਨੈਸ਼ਨਲ ਰਿਪਰੈਸ਼ਨ ਕਰਦੇ ਨੇ, ਤੇ ਉਹ ਫਿਰ ਕੀ ਮਤਲਬ ਮੇਰੇ ਕਹਿਣ ਦਾ ਵੀ ਉਹਨਾਂ ਨੂੰ ਵੀ ਇਸ ਗੱਲ ਦਾ ਸੱਦਾ ਹੈਗਾ ਵੀ ਤੁਸੀਂ ਕਰ ਸਕਦੇ ਹੋ, ਅਸੀਂ ਜ਼ਿਆਦਾ ਕੁਝ ਨਹੀਂ ਕਹਿੰਦੇ, ਅਸੀਂ ਦੁਬਾਰਾ ਸੱਦ ਲਈਦਾ ਸਾਲ ਕੁ ਬਾਅਦ ਤੁਹਾਨੂੰ, ਮਤਲਬ ਕਿ ਸਾਰਾ ਕੁਝ ਨਾਰਮਲ ਹੋ ਜਾਂਦਾ। ਇਹ ਉਹਨਾਂ ਨੂੰ ਵੀ ਸੱਦਾ ਹੈ। ਸੋ ਹੋਰ ਖਤਰਾ ਜਿਹੜਾ Canada ਦੇ ਵਾਸਤੇ ਇਹ ਹੈਗਾ ਜੇਕਰ ਇਸ ਤਰ੍ਹਾਂ ਹੁੰਦਾ। ਸੋ ਇਸ ਗੱਲ ਦਾ ਵਿਰੋਧ ਜਿਹੜਾ ਕੈਨੇਡੀਅਨ ਲੋਕ ਕਰ ਰਹੇ ਆ।
ਜੀ ਦਿਲਜੀਤ ਸਿੰਘ, ਧੰਨਵਾਦ ਕਰਦੇ ਹਾਂ ਜੁੜਨ ਦੇ ਲਈ, ਆਪਣੇ ਵਿਚਾਰ ਜੋ ਸਾਡੇ ਦਰਸ਼ਕਾਂ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ।